ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਕਿ ਕਿਵੇਂ bullish engulfing candle Nifty 50 ਤੇ ਬੈਂਕ ਨਿਫਟੀ ਵਿੱਚ ਕੰਮ ਕਰਦੀ ਹੈ। ਆਓ ਆਪਾਂ ਜਾਣਦੇ ਹਾਂ ਕਿ ਬੁਲਿਸ਼ ਇਨਗਲਫਿੰਗ ਹੁੰਦੀ ਕੀ ਹੈ। ਬੁਲਿਸ਼ ਇਨਗਲਫਿੰਗ ਦਾ ਮਤਲਬ ਇਹੀ ਹੁੰਦਾ ਹੈ ਕਿ ਇੱਕ ਹਰੀ ਕੈਂਡਲ ਦਾ ਇੱਕ ਲਾਲ ਕੈਂਡਲ ਨੂੰ ਪੂਰੀ ਤਰ੍ਹਾਂ ਖਾ ਜਾਣਾ। ਦੇਖੋ ਕਿ ਇੱਥੇ ਕਿਵੇਂ ਇੱਕ ਹਰੀ ਕੈਂਡਲ ਇੱਕ ਲਾਲ ਕੈਂਡਲ ਨੂੰ ਪੂਰੀ ਤਰ੍ਹਾਂ ਖਾ ਗਈ ਹੈ, ਕਿ ਮਤਲਬ ਹਰੀ ਕੈਂਡਲ ਨੇ ਕਲੋਜ਼ਿੰਗ ਰੈੱਡ ਕੈਂਡਲ ਤੋਂ ਉੱਪਰ ਦਿੱਤੀ ਹੈ ਅਤੇ ਉਹ ਰੈੱਡ ਕੈਂਡਲ ਦੀ ਪੂਰੀ ਬਾਡੀ ਹਰੀ ਕੈਂਡਲ ਨੇ ਆਪਦੀ ਬਾਡੀ ਵਿੱਚ ਕਵਰ ਕਰ ਲਈ ਹੈ। ਅਤੇ ਇਸ ਨੂੰ ਆਪਾਂ ਇਹ ਮੰਨਦੇ ਹਾਂ ਕਿ ਇਹ ਬੁਲਿਸ਼ ਇਨਗਲਫਿੰਗ ਕੈਂਡਲ ਹੈ। ਅਤੇ ਬੁਲਿਸ਼ ਇਨਗਲਫਿੰਗ ਕੈਂਡਲ ਜਦੋਂ ਵੀ ਬਣਦੀ ਹੈ ਚਾਰਟ ਪੈਟਰਨ ਵਿੱਚ, ਤਾਂ ਇਹ ਆਪਾਂ ਨੂੰ ਉੱਪਰ ਵੱਲ ਦੀ ਮੂਵ ਦਿੰਦੀ ਹੈ। ਅਤੇ ਜ਼ਰੂਰੀ ਨਹੀਂ ਹੈ ਕਿ ਗ੍ਰੀਨ ਕੈਂਡਲ ਅਤੇ ਰੈੱਡ ਕੈਂਡਲ ਹਮੇਸ਼ਾ ਕਲੋਜ਼ਿੰਗ ਵਿਕ ਨਾਲ ਹੀ ਦੇਣ। ਇਸ ਦੀ ਕਲੋਜ਼ਿੰਗ ਇਸ ਪ੍ਰਕਾਰ ਵੀ ਹੋ ਸਕਦੀ ਹੈ। ਇਸ ਦੀ ਕਲੋਜ਼ਿੰਗ ਇਸ ਪ੍ਰਕਾਰ ਵੀ ਹੋ ਸਕਦੀ ਹੈ। ਇਸ ਲਾਸਟ ਵਾਲੀ ਕੈਂਡਲ ਨੂੰ ਆਪਾਂ ਗ੍ਰੀਨ ਕੈਂਡਲ ਮੰਨ ਲਈਏ, ਇਹ ਵਾਲੀਆਂ ਰੈੱਡ ਕੈਂਡਲ ਅਤੇ ਇਸ ਨੂੰ ਗ੍ਰੀਨ ਕੈਂਡਲ ਮੰਨ ਲਈਏ ਲਾਸਟ ਵਾਲੀ ਨੂੰ। ਅਤੇ ਆਓ ਜੋ ਆਪਾਂ ਜਾਣਦੇ ਹਾਂ ਕਿ ਕਿਵੇਂ ਇਹ ਨਿਫਟੀ 50 ਦੇ ਚਾਰਟ ਵਿੱਚ ਵਰਕ ਕਰਦੀ ਹੈ। ਇੱਥੇ ਧਿਆਨ ਦਿੱਤਾ ਜਾਵੇ ਕਿ ਕਿਸ ਪ੍ਰਕਾਰ ਇੱਕ ਹਰੀ ਕੈਂਡਲ ਨੇ ਲਾਲ ਕੈਂਡਲ ਨੂੰ 80 ਤੋਂ 90% ਕੀ 100% ਹੀ ਖਾ ਲਿਆ ਹੈ ਅਤੇ ਆਪਾਂ ਨੇ ਕਿੱਥੇ ਇਹਦੀ ਐਂਟਰੀ ਲੈਣੀ ਹੈ ਕੈਂਡਲ ਦੀ ਅਤੇ ਕਿੱਥੇ ਇਹਦਾ ਐਸਐਲ ਰੱਖਣਾ ਹੈ, ਹੁਣ ਆਪਾਂ ਉਸ ਬਾਰੇ ਜਾਣਦੇ ਹਾਂ। ਮੈਂ ਥੋੜ੍ਹਾ ਜ਼ੂਮ ਕਰ ਲਵਾਂ ਇਸ ਨੂੰ। ਇਹ ਦੇਖੋ, ਇਹ ਰੈੱਡ ਕੈਂਡਲ ਦੀ ਬੋਡੀ ਇੱਥੇ ਇਹਨੇ ਓਪਨਿੰਗ ਕੀਤੀ ਅਤੇ ਇੱਥੇ ਇਹਨੇ ਕਲੋਜ਼ਿੰਗ ਕੀਤੀ। ਥੋੜ੍ਹਾ ਹੋਰ ਜ਼ੂਮ ਕਰ ਲਈਏ। ਅਤੇ ਇਹ red candle next candle green ਬਣੀ ਹੈ ਆਪਣੀ। ਇਹਨੇ ਗ੍ਰੀਨ ਕੈਂਡਲ ਨੇ ਕਲੋਜ਼ਿੰਗ ਰੈੱਡ ਕੈਂਡਲ ਤੋਂ ਬਹੁਤ ਜ਼ਿਆਦਾ ਉੱਪਰ ਦਿੱਤੀ ਹੈ।
ਇੱਥੇ ਕਲੋਜ਼ਿੰਗ ਦਿੱਤੀ ਹੈ ਗ੍ਰੀਨ ਕੈਂਡਲ ਨੇ, ਤੇ ਆਪਾਂ ਇਸ ਨੂੰ ਬੁਲਿਸ਼ ਇਨਗਲਫਿੰਗ ਕੈਂਡਲ ਕੰਸੀਡਰ ਕਰਾਂਗੇ। ਤੇ ਹੁਣ ਆਪਾਂ ਜਾਣਦੇ ਹਾਂ ਵੀ ਇਹ candle pattern ਬਣਨ ਤੇ ਆਪਾਂ ਨੇ ਕਿੱਥੇ ਐਂਟਰੀ ਲੈਣੀ ਹੈ ਤੇ ਕਿੱਥੇ ਆਪਾਂ ਨੇ ਐਸਐਲ ਰੱਖਣਾ ਹੈ। ਹਾਂਜੀ, ਆਪਾਂ ਨੂੰ ਜਦੋਂ ਵੀ ਨਿਫਟੀ 50 ਜਾਂ ਕਿਸੇ ਵੀ ਸਟਾਕ ਵਿੱਚ ਜਾਂ ਕਿਸੇ ਵੀ ਇੰਡੈਕਸ ਵਿੱਚ ਆਪਾਂ ਨੂੰ ਇਹ ਕੈਂਡਲ ਪੈਟਰਨ ਦਿਖੇਗਾ, ਤਾਂ ਆਪਾਂ ਨੇ ਜਦੋਂ ਵੀ ਇਹ ਗ੍ਰੀਨ ਕੈਂਡਲ ਨੇ ਰੈੱਡ ਕੈਂਡਲ ਦੇ ਉੱਪਰ ਕਲੋਜ਼ਿੰਗ ਕੀਤੀ ਹੈ, ਤਾਂ ਆਪਾਂ ਨੇ ਇਸ ਦਾ ਹਾਈ ਟੁੱਟਣ 'ਤੇ ਐਂਟਰੀ ਲੈਣੀ ਹੈ। ਤੇ ਮਤਲਬ ਇੱਥੇ ਆਪਾਂ ਨੇ ਐਂਟਰੀ ਲੈਣੀ ਉੱਪਰ, ਤੇ ਆਪਾਂ ਨੀਚੇ ਇੱਥੇ ਐਸਐਲ ਰੱਖਣਾ ਹੈ। ਇੱਥੇ ਆਪਾਂ ਨੇ ਐਸਐਲ ਰੱਖਣਾ ਹੈ। ਤੇ ਦੇਖ ਸਕਦੇ ਹੋ ਤੁਸੀਂ ਕਿੱਥੇ ਇੱਥੇ ਕੈਂਡਲ ਨੇ ਗ੍ਰੀਨ ਕੈਂਡਲ ਦਾ ਹਾਈ ਬ੍ਰੇਕ ਕੀਤਾ ਹੈ ਤੇ ਉਸ ਤੋਂ ਬਾਅਦ ਮਾਰਕੀਟ ਨੇ ਕਿੰਨਾ ਉੱਪਰ ਵੱਲ ਨੂੰ ਮੂਵ ਕੀਤਾ ਹੈ। ਧੰਨਵਾਦ ਜੀ।